ਗੁਰੂ ਹਰਸਹਾਏ ਅੰਦਰ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਹਨ ਕਿ ਚੋਰ ਆਏ ਦਿਨ ਚੋਰੀਆਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਦੱਸ ਦਈਏ ਕਿ ਤਾਜ਼ਾ ਮਾਮਲਾ ਦਰਮਿਆਨੀ ਰਾਤ ਨੂੰ ਗੁਰੂ ਹਰਸਹਾਏ ਵਿਖੇ ਬੇਰ ਸਾਹਿਬ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਬ੍ਰਦਰ ਮੋਬਾਈਲ ਸ਼ਾਪ ਦੇ ਸਾਹਮਣੇ ਆਇਆ ਹੈ, ਜਿੱਥੇ ਚੋਰਾਂ ਵੱਲੋਂ ਇਸ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਵਿੱਚੋਂ ਦੁਕਾਨਦਾਰ ਦੇ ਦੱਸਣ ਮੁਤਾਬਿਕ ਦੋ ਸੌ ਤੋਂ ਵੱਧ ਗਿਣਤੀ 'ਚ ਮੋਬਾਈਲ ਅਤੇ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ ਹਨ। ਇਸ ਸੰਬੰਧੀ ਲਿਖਤੀ ਰਪਟ ਦੁਕਾਨਦਾਰ ਵੱਲੋਂ ਥਾਣਾ ਗੁਰੂ ਹਰਸਹਾਏ ਨੂੰ ਦਿੱਤੀ ਗਈ ਹੈ ਅਤੇ ਥਾਣਾ ਗੁਰੂ ਹਰਸਹਾਏ ਦੇ ਮੁਲਾਜ਼ਮ ਵੱਲੋਂ ਬਾਜ਼ਾਰਾਂ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ ਤਾਂ ਜੋ ਚੋਰਾਂ ਦਾ ਕੋਈ ਸੁਰਾਗ ਮਿਲ ਸਕੇ। ਉਧਰ ਦੱਸ ਦਈਏ ਕਿ ਗੁਰੂ ਹਰਸਹਾਏ ਵਿੱਚ ਲਗਾਤਾਰ ਹੋ ਰਹੀਆਂ ਚੋਰੀਆਂ ਨੂੰ ਠੱਲ ਪਾਉਣ ਲਈ ਸ਼ਹਿਰ ਦੇ ਸਾਰੇ ਦੁਕਾਨਦਾਰ ਅਤੇ ਮੋਬਾਈਲ ਯੂਨੀਅਨ ਦੇ ਅਹੁਦੇਦਾਰ ਇਕੱਠੇ ਹੋ ਕੇ ਸਬ ਡਿਵੀਜ਼ਨ ਗੁਰੂ ਹਰਸਹਾਏ ਦੇ ਡੀਐਸਪੀ ਅਤੁਲ ਸੋਨੀ ਨੂੰ ਮਿਲੇ ਅਤੇ ਚੋਰਾਂ ਨੂੰ ਕਾਬੂ ਕਰਨ ਦੀ ਅਪੀਲ ਕੀਤੀ। ਹੈਰਾਨੀ ਦਾ ਆਲਮ ਤਾਂ ਉਸ ਵੇਲੇ ਦੇਖਣ ਨੂੰ ਮਿਲਿਆ ਜਦ ਗੁਰੂ ਹਰਸਹਾਏ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਲੱਗੇ ਸੀਸੀਟੀਵੀ ਕੈਮਰੇ, ਜੋ ਸ਼ਹਿਰ ਵਿੱਚ ਹੋ ਰਹੀਆਂ ਗਤੀਵਿਧੀਆਂ ਅਤੇ ਚੋਰੀਆਂ ਨੂੰ ਠੱਲ ਪਾਉਣ ਲਈ ਚੋਰਾਂ ਉੱਪਰ ਬਾਜ਼ ਅੱਖ ਰੱਖਣ ਲਈ ਪੰਜਾਬ ਸਰਕਾਰ ਵੱਲੋਂ ਲਗਾਏ ਗਏ ਸਨ ਅਤੇ ਇਹਨਾਂ ਸਾਰੇ ਕੈਮਰਿਆਂ ਦਾ ਕੰਟਰੋਲ ਡੀਐਸਪੀ ਅਤੁਲ ਸੋਨੀ ਹੋਰਾਂ ਦੇ ਹੱਥ 'ਚ ਸੀ, ਪਰੰਤੂ ਕੈਮਰਿਆਂ ਨੂੰ ਲੱਗੇ ਕਰੀਬ ਦੋ ਮਹੀਨੇ ਤੋਂ ਵੱਧ ਦਾ ਸਮਾਂ ਬੀਤ ਗਿਆ ਹੈ, ਪਰ ਇਹ ਕੈਮਰੇ ਅੱਜ ਤੱਕ ਚਾਲੂ ਨਹੀਂ ਕੀਤੇ ਗਏ। ਕਿਉਂਕਿ ਕੀਤੇ ਗਏ ਇਹ ਤਾਂ ਸੰਬੰਧਿਤ ਅਧਿਕਾਰੀ ਦੱਸ ਸਕਦੇ ਹਨ, ਪਰ ਇਹਨਾਂ ਕੈਮਰਿਆਂ ਨੂੰ ਚਾਲੂ ਨਹੀਂ ਕਰਨਾ ਇਹ ਗੱਲ ਸਮਝ ਤੋਂ ਪਰੇ ਹੈ। ਉਧਰ ਲੋਕ ਤਰ੍ਹਾਂ ਤਰ੍ਹਾਂ ਦੇ ਸਵਾਲ ਕਰ ਰਹੇ ਹਨ।
ਸਰ, ਚੋਰੀਆਂ ਬਹੁਤ ਵੱਧ ਰਹੀਆਂ ਜੀ ਗੁਰੂ ਹਰਸਹਾਏ ਦੇ ਵਿੱਚ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜਿਵੇਂ ਸਾਡੀ ਪੈਟਰੋਲਿੰਗ ਵਗੈਰਾ ਚੱਲ ਰਹੀ ਹੈਗੀ ਹੈ, ਡੇ ਪੈਟਰੋਲਿੰਗ ਸਾਡੀ ਅਲੱਗ ਹੈਗੀ ਹੈ, ਨਾਈਟ ਪੈਟਰੋਲਿੰਗ ਜਿਹੜੀ ਸਾਡੀ ਲਾਈ- ਅਲੱਗ ਹੈਗੀ ਹੈ ਅਤੇ ਉਹਦੇ ਨਾਲ ਹੀ ਜਿਹੜਾ ਡਿਊਟੀ ਅਫਸਰ ਹੈਗਾ ਉਹ ਸ਼ਹਿਰ ਦੇ ਵਿੱਚ ਰਹਿੰਦਾ ਹੈ। ਬੇਸਿਕਲੀ ਜਿਵੇਂ ਤੁਸੀਂ ਚੋਰੀਆਂ ਦੀ ਗੱਲ ਕੀਤੀ ਹੈਗੀ ਵੀ ਕੱਲ੍ਹ ਵੀ ਅਸੀਂ ਇੱਥੇ ਬੁਲਾਏ ਸੀ ਜਿਹੜੇ ਮਾਰਕੀਟ ਕਮੇਟੀ ਦੇ ਪ੍ਰਧਾਨ ਵਗੈਰਾ ਹੈਗੇ, ਵੀ ਜਿਹੜੇ ਥੋੜ੍ਹੇ ਥੋੜ੍ਹੇ ਜਿਹੜਾ ਬੀਟਸ ਬਣਾ ਕੇ ਇੱਥੇ ਅਗਰ ਚੌਕੀਦਾਰ ਰੱਖ ਲਾਂਗੇ ਆਪਾਂ।
ਤੇ ਉਹਦੇ ਨਾਲ ਵੀ ਸਾਨੂੰ ਕਾਫੀ ਬੈਨੀਫਿਟ ਹੋ ਜਾਂਦਾ, ਕਿਉਂਕਿ ਪੁਲਿਸ ਆਫਿਸਰ ਜਿਹੜੇ ਨੇ ਉਨੇ ਕੀ ਨੇ ਤੇ ਏਰੀਆ ਬਹੁਤ ਜ਼ਿਆਦਾ ਹੋਣ ਕਰਕੇ, ਤੇ ਜਿੱਥੇ ਜਿੱਥੇ ਅਗਰ ਸਾਨੂੰ ਅਗਰ ਮਿਲ ਜਾਂਦਾ ਸਾਨੂੰ ਚੌਕੀਦਾਰ, ਉਹਦੇ ਨਾਲ ਰਾਬਤਾ ਵਗੈਰਾ ਰੱਖ ਕੇ ਤੇ ਉਸ 'ਚ ਅਸੀਂ ਉਹਨੂੰ ਇੱਕ ਛੋਟੇ ਪ੍ਰੋਸੈਸ ਜਿਹਾ ਬਣਾਇਆ ਗਿਆ ਤੇ ਦੇਖਦੇ ਹਾਂ ਹੁਣ ਸਾਰੇ ਮਾਰਕੀਟ ਵਾਲੇ ਉਹਦਾ ਕੀ ਡਿਸੀਜ਼ਨ ਲੈਂਦੇ ਹੈਗੇ।
ਸਰ, ਜਿਹੜੇ ਕੈਮਰੇ ਲੱਗੇ ਆ, ਉਹ ਚਾਲੂ ਹੈ ਜਾਂ ਨਹੀਂ?
ਜਿਹੜੇ ਕੈਮਰੇ ਹੁਣ ਰੋਡ ਦੇ ਉੱਪਰ ਲਾਏ ਨੇ, ਉਹ ਹਾਲੇ ਚਾਲੂ ਹੋਏ ਨਹੀਂ ਨੇ ਕਿ ਉਹਨਾਂ ਦੀ ਸਕਰੀਨ ਵਗੈਰਾ ਲੱਗਣੀ ਸੀਗੀ। ਇੱਕ ਤਾਂ ਉਹ ਜਿਹੜੀ ਸਕਰੀਨ ਮੈਂ ਆਪਣੇ ਆਫਿਸ 'ਚ ਹੀ ਲਵਾ ਰਿਹਾ ਹੈਗਾ ਤੇ ਇੱਕ ਜਿਹੜਾ ਅਸੀਂ ਬੱਸ ਸਟੈਂਡ 'ਤੇ ਲਵਾ ਰਹੇ ਹੈਗੇ ਹਾਂ।
ਜਿਹੜੀ ਸਰ ਕੱਲ੍ਹ ਗੁਰੂ ਹਰਸਹਾਏ ਚੋਰੀ ਹੋਈ ਸੀ ਬੇਰ ਸਾਹਿਬ ਰੋਡ ਤੇ, ਕੋਈ ਮਿਲਿਆ ਕਲੂ ਜੀ ਉਹਦਾ?
ਤੇ ਉਹਦੇ ਵਿੱਚ ਸਾਨੂੰ ਜਿਹੜੀ ਕਲਿੱਪਸ ਵਗੈਰਾ ਆਈ ਸੀਗੀ, ਜਿਹੜੀ ਚਾਰ ਕੁ ਬੰਦੇ ਆਉਂਦੇ ਹੈਗੇ, ਡੇਢ ਦੋ ਵਜੇ ਦਾ ਟਾਈਮ ਹੈਗਾ, ਤੇ ਕੋਸ਼ਿਸ਼ ਹੈਗੀ ਵੀ ਅਸੀਂ ਉਹਨੂੰ ਜਲਦ ਤੋਂ ਜਲਦ ਅਸੀਂ ਫੜ ਲਾਂਗੇ ਜੀ।
ਧੰਨਵਾਦ।
ਜਿਹੜੀ ਦੁਕਾਨ ਤੇ ਚੋਰੀ ਹੋਈ, ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਤੇ ਕਿਵੇਂ ਪਤਾ ਲੱਗਾ ਜੀ?
ਤੜਕੇ ਛੇ ਵਜੇ ਪਤਾ ਲੱਗਿਆ ਜੀ, ਕਿਸੇ ਦਾ ਫੋਨ ਆਇਆ ਤਾਂ ਪਤਾ ਲੱਗਿਆ।
ਕੀ ਕੀ ਲੈ ਗਏ ਨੇ ਦੁਕਾਨ ਚੋਂ?
ਦੁਕਾਨ ਤੇ ਆਪਣਾ ਇਹ ਘੱਟੋ ਘੱਟ ਦੋ ਢਾਈ ਸੌ ਪੀਸ ਮੋਬਾਈਲ ਦਾ, ਨਾਲ ਨਗਦੀ ਲੈ ਗਏ ਜੀ।
ਕਿੰਨੀ ਨਗਦੀ ਕਿੰਨੀ?
ਨਗਦੀ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਰੁਪਏ ਨਗਦੀ ਪਈ ਸੀਗੀ।
ਹੁਣ ਤੱਕ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਕੰਪਲੇਂਟ ਕੀਤੀ ਹੈ।
ਪ੍ਰਸ਼ਾਸਨ ਪਹੁੰਚਿਆ ਕੋਈ ਹਲੇ ਤੱਕ?
ਪ੍ਰਸ਼ਾਸਨ ਪਹੁੰਚਿਆ ਜੀ।
ਸਾਰਾ ਕੈਮਰੇ ਕੋਈ ਲੱਗੇ ਨੇ ਤੁਹਾਡੇ ਤੇ, ਸੀਸੀਟੀਵੀ?
ਨਾ ਜੀ, ਕੈਮਰੇ ਨਹੀਂ ਲੱਗੇ ਜੀ।
ਕਿਤੇ ਆਸ-ਪਾਸ ਚੈੱਕ ਕੀਤਾ ਹੋਵੇ?
ਚੈੱਕ ਕਰਦੇ ਪਏ ਹਾਂ ਹਾਲੇ ਜੀ, ਦੇਖ ਰਹੇ ਹਾਂ।
ਤੇ ਜਿਹੜੀ ਚੋਰੀ ਹੋਈ, ਸ਼ਟਰ ਤੋੜ ਕੇ ਕੀਤਾ ਜਾਂ ਕਿਵੇਂ ਕੀਤੀ ਇਹਨਾਂ ਨੇ?
ਸ਼ਟਰ ਪਹਿਲਾਂ ਫਰੰਟ ਸ਼ਟਰ ਭੰਨਿਆ ਜੀ, ਫਿਰ ਬੈਕ ਵਾਲਾ ਸ਼ਟਰ ਭੰਨ ਕੇ ਸਮਾਨ ਤੋਂ ਕੱਢ ਕੇ ਲੈ ਗਏ ਜੀ।
ਸੱਬਲ ਨਾਲ ਭੰਨਿਆ ਹੋਏਗਾ?
ਸੱਬਲ ਨਾਲ ਭੰਨਿਆ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਸਾਡਾ ਜਿਹੜਾ ਹੈਗਾ ਮਤਲਬ ਚੋਰੀ ਚਾਰੀ, ਸਾਨੂੰ ਚੋਰ ਲੱਭ ਕੇ ਸਾਡਾ ਸਮਾਨ ਦਵਾ ਦੇਣ, ਬਸ ਆਹੀ ਮੰਗ ਹੈ ਸਾਡੀ ਤਾਂ, ਹੋਰ ਆਪਣੀ ਕੋਈ ਮੰਗ ਨਹੀਂ ਹੈਗੀ।
ਠੀਕ ਹੈ। ਅੰਕਲ ਜੀ, ਜਿਹੜੀ ਚੋਰੀ ਹੋਈ ਹੈ, ਦੇਖੋ ਚੋਣਾਂ ਖਤਮ ਹੋਈਆਂ ਤੇ ਚੋਰੀਆਂ ਸ਼ੁਰੂ ਹੋ ਗਈਆਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਚੋਰੀਆਂ ਤਾਂ ਅੱਗੇ ਵੀ ਹੋਈ ਜਾਂਦੀਆਂ ਸੀ ਤੇ ਪਰ ਕਈ ਵਾਰੀ ਪ੍ਰਸ਼ਾਸਨ ਨੂੰ ਸਾਰੇ ਬਾਜ਼ਾਰ ਵੱਲੋਂ ਵੀ ਕਿਹਾ ਗਿਆ, ਕਾਫੀ ਵਾਰੀ ਚੋਰੀਆਂ ਹੋਈਆਂ ਨੇ, ਪਰ ਇਹ ਸਮਝ ਨਹੀਂ ਆ ਰਹੀ ਕਿ ਕਿਉਂ ਨਹੀਂ ਕੰਟਰੋਲ ਹੋ ਰਿਹਾ।
ਹੂੰ
ਆਏ ਦਿਨ ਕਿਤੇ ਨਾ ਕਿਤੇ ਚੋਰੀਆਂ ਹੋਈਆਂ ਰਹਿੰਦੀਆਂ ਨੇ।
ਹੂੰ
ਅੱਜ ਦੇਖੋ, ਇੱਕ ਇੱਕ ਰੁਪਿਆ ਬੰਦਾ ਇਕੱਠਾ ਕਰਦਾ, ਚੌਦਾਂ ਚੌਦਾਂ ਘੰਟੇ ਡਿਊ- ਦੁਕਾਨਾਂ ਤੇ ਡਿਊਟੀਆਂ ਦੇ ਕੇ ਤੇ ਪੈਸੇ ਕਮਾਉਂਦਾ, ਪਤਾ ਨਹੀਂ ਕਿਸ ਹਾਲਾਤਾਂ ਦੇ ਵਿੱਚ, ਤੇ ਅੱਜ ਕਿ ਦੋ ਢਾਈ ਲੱਖ ਦਾ ਨੁਕਸਾਨ ਹੋ ਗਿਆ।
ਹੂੰ ਹੂੰ
ਇਹ ਦਿਸ- ਕਿਸ ਤਰ੍ਹਾਂ ਭਰਪਾਈ ਹੋਵੇਗੀ?
ਹੂੰ
ਇੱਕ ਬੰਦਾ ਮਿਹਨਤ ਕਰਨ ਵਾਲਾ ਹੈ, ਇਹ ਮਿਹਨਤ ਵੀ ਨਹੀਂ ਕਰਨ ਦਿੰਦੇ।
ਹੂੰ
ਅਸੀਂ ਤਾਂ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਕਿ ਇਹਨਾਂ ਚੋਰਾਂ ਨੂੰ ਪਕੜਿਆ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ, ਸਾਡਾ ਸਮਾਨ ਵਾਪਸੀ ਕਰਾਇਆ ਜਾਵੇ। ਇਹੋ ਹੀ ਸਾਡੀ ਪ੍ਰਸ਼ਾਸਨ ਕੋਲ ਮੰਗ ਹੈ ਤੇ ਕੋਸ਼ਿਸ਼ ਇਹ ਹੈ ਵੀ ਅਗਾਂਹ ਤੋਂ ਵੀ ਇਹ ਵੀ ਹੋ ਸਕੇ ਕਿ ਕਿਤੇ ਕੋਈ ਨੱਥ ਪਾਈ ਜਾਵੇ ਇਹਨਾਂ ਚੋਰਾਂ ਨੂੰ।
ਕੋਈ ਸ਼ੱਕ ਤਾਂ ਹੈਗਾ ਕਿਸੇ ਤੇ?
ਨਹੀਂ, ਸ਼ੱਕ ਕਿਸੇ ਤਰ੍ਹਾਂ ਦਾ ਵੀ ਕਿਸੇ ਤੇ ਨਹੀਂ ਹੈਗਾ ਸਾਨੂੰ ਕੋਈ।
ਠੀਕ ਹੈ।
ਬਾਕੀ ਜਿਹੜਾ ਨੁਕਸਾਨ ਹੈ, ਨੁਕਸਾਨ ਬਹੁਤ ਜ਼ਿਆਦਾ ਹੈ।
ਇਹ ਕਿਉਂ ਚੋਰੀਆਂ ਦਾ ਤੁਹਾਨੂੰ ਕੀ ਲੱਗਦਾ ਕਾਰਨ ਨਸ਼ਾ ਹੀ ਹੈ ਜਾਂ ਕੋਈ ਹੋਰ ਵੀ ਹੋ ਸਕਦਾ ਹੈ?
ਦੋ ਢਾਈ ਕੋਈ ਨਸ਼ਾ ਵੀ ਇੱਕ ਹੋਰ ਵੀ ਹੋ ਸਕਦਾ ਜੀ, ਇਹਦੇ ਬਾਰੇ ਤਾਂ ਆਪਾਂ ਕੀ ਕਹਿ ਸਕਦੇ ਹਾਂ ਜੀ। ਜ਼ਿਆਦਾਤਰ ਤਾਂ ਨਸ਼ੇ ਵਾਲੇ ਹੀ ਹੈ ਜਿਹੜੇ ਕੋਈ ਹੋ ਸਕਦੇ ਆ।
ਠੀਕ ਹੈ।